ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇਕਾਈ ਹਸਪਤਾਲ ਨੇ ਲਿੰਗ ਇੰਪਲਾਂਟ ਅਤੇ ਜਿਨਸੀ ਵਿਕਾਰਾਂ ਬਾਰੇ ਇੱਕ ਪੱਤਰਕਾਰ ਸੰਮੇਲਨ ਦਾ ਆਯੋਜਨ ਕੀਤਾ, ਜਿਸ ਵਿੱਚ ਪੀਜੀਆਈ, ਇਕਾਈ ਹਸਪਤਾਲ ਅਤੇ ਦਿੱਲੀ ਦੇ ਮਾਹਿਰਾਂ ਨੇ ਲਿੰਗ ਇੰਪਲਾਂਟ ਸਰਜਰੀ ਬਾਰੇ ਚਰਚਾ ਸਾਂਝੀ ਕੀਤੀ। ਇਸ ਮੌਕੇ ਇਕਾਈ ਹਸਪਤਾਲ ਅਤੇ ਇਕਾਈ ਅਕਾਦਮਿਕ ਟਰਸਟ ਨੇ ਇਰੈਕਟਾਈਲ ਡਿਸਫੰਕਸ਼ਨ ਅਤੇ ਪੈਨਾਈਲ ਇੰਪਲਾਂਟ ਸਰਜਰੀ ਬਾਰੇ ਵਿਸ਼ੇਸ਼ ਤੌਰ ਤੇ ਵਰਕਸ਼ਾਪ ਦੇ ਆਯੋਜਨ ਦੇ ਨਾਲ-ਨਾਲ ਕੰਟੀਨਿਊਇੰਗ ਮੈਡੀਕਲ ਐਜੂਕੇਸ਼ਨ ਪ੍ਰੋਗਰਾਮ ਦੌਰਾਨ ਡਿਸਫੰਕਸ਼ਨ ਦੇ ਵੱਖ-ਵੱਖ ਪਹਿਲੂਆਂ ਤੇ ਵੀ ਚਰਚਾ ਕੀਤੀ, ਜੋ ਕਿ ਬਹੁਤ ਸਾਰੇ ਭਾਰਤੀ ਮਰਦਾਂ ਲਈ ਇੱਕ ਆਮ ਸਮੱਸਿਆ ਹੈ ਅਤੇ ਇਹ ਵਿਆਹਾਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਇਸ ਦੇ ਇਲਾਜ ਦੇ ਤਰੀਕੇ ਇਸ ਮੌਕੇ ਤੇ ਸਾਂਝੇ ਕੀਤੇ ਗਏ। ਚਰਚਾ ਦੌਰਾਨ ਮਾਹਿਰ ਡਾਕਟਰਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਪੁੰਸਕਤਾ ਨਾਲ ਜੂਝਦੇ ਮਰੀਜ਼ ਸਭ ਤਰ੍ਹਾਂ ਦੇ ਇਲਾਜ ਕਰਵਾਉਣ ਤੋਂ ਬਾਅਦ ਵੀ ਠੀਕ ਨਾ ਹੋਣ ਦੀ ਸੂਰਤ ਵਿੱਚ ਹਤਾਸ਼ ਹੋ ਕੇ ਬੈਠ ਜਾਂਦੇ ਹਨ। ਲੇਕਿਨ ਹੁਣ ਇਕਾਈ ਹਸਪਤਾਲ ਦੇ ਮਾਹਿਰ ਡਾਕਟਰ ਬਲਦੇਵ ਸਿੰਘ ਔਲਖ, ਇਕਾਈ ਹਸਪਤਾਲ ਦੇ ਯੂਰੋਲੋਜੀ ਦੇ ਮੁਖੀ ਅਤੇ ਪੀਜੀਆਈ ਐਮ ਈ ਆਰ ਚੰਡੀਗੜ੍ਹ ਵਿਖੇ ਯੂਰੋਲੋਜੀ ਦੇ ਪ੍ਰਮੁੱਖ ਮਾਹਿਰ ਡਾਕਟਰ ਆਦਿੱਤਿਆ ਪ੍ਰਕਾਸ਼ ਸ਼ਰਮਾ ਦੋਵਾਂ ਨੇ ਇਸ ਇਲਾਜ ਦੇ ਨਵੀਨਤਾ ਤੇ ਪਰਿਵਰਤਨਸ਼ੀਲ ਪ੍ਰਭਾਵਾਂ ਨੂੰ ਉਜਾਗਰ ਕੀਤਾ। ਉਹਨਾਂ ਦੱਸਿਆ ਕਿ ਤਿੰਨ ਪੀਸ ਇਨਫਲੇਟੇਬਲ ਪੈਨਾਈਲ ਪ੍ਰੋਸਥੀਸਿਸ ਆਰਾਮ ਅਤੇ ਸੰਤੁਸ਼ਟੀ ਪ੍ਰਦਾਨ ਕਰਦਾ ਹੈ, ਜੋ ਹਰ ਹੋਰ ਇਲਾਜਾਂ ਨਾਲ ਮੇਲ ਨਹੀਂ ਖਾਂਦਾ। ਇਹ ਪ੍ਰਭਾਵਸ਼ਾਲੀ ਹੈ ਤੇ ਈਡੀ ਦੁਆਰਾ ਪ੍ਰਭਾਵਿਤ ਜੋੜਿਆਂ ਲਈ ਨੇੜਤਾ ਨੂੰ ਬਹਾਲ ਕਰਦਾ ਹੈ। ਤਿੰਨ ਪੀਸ ਇਨਫਲੇਟੇਬਲ ਪੈਨਾਈਲ ਪ੍ਰੋਸਥੀਸਿਸ ਦੇ ਪ੍ਰਮੁੱਖ ਲਾਭਾਂ ਵਿੱਚ ਸ਼ਾਮਲ ਹਨ: ਵਧੀ ਹੋਈ ਸੰਤੁਸ਼ਟੀ, ਮਰੀਜ਼ ਕੁਦਰਤੀ ਭਾਵਨਾ ਦੇ ਕਾਰਨ ਆਪਣੇ ਸਾਥੀਆਂ ਨਾਲ ਉੱਚ ਪੱਧਰੀ ਦੀ ਸੰਤੁਸ਼ਟੀ ਅਤੇ ਨੇੜਤਾ ਦੀ ਰਿਪੋਰਟ ਕਰਦੇ ਹਨ। ਜੀਵਨ ਦੀ ਗੁਣਵੱਤਾ ਵਿੱਚ ਸੁਧਾਰ, ਆਮ ਜਿਨਸੀ ਕਾਰਜਾਂ ਨੂੰ ਬਹਾਲ ਕਰਨ ਨਾਲ ਮਨੋਵਿਗਿਆਨਿਕ ਤੰਦਰੁਸਤੀ ਅਤੇ ਜੀਵਨ ਦੀ ਸਮੁੱਚੀ ਗੁਣਵੱਤਾ ਤੇ ਡੂੰਘਾ ਪ੍ਰਭਾਵ ਪਾਉਂਦਾ ਹੈ। ਉਹਨਾਂ ਅੱਗੇ ਦੱਸਿਆ ਕਿ ਦਵਾਈਆਂ ਵਰਗੇ ਅਸਥਾਈ ਹੱਲਾਂ ਦੇ ਉਲਟ ਪੈਨਾਈਲ ਪ੍ਰੋਸਥੇਸ ਇੱਕ ਟਿਕਾਊ ਹੱਲ ਪ੍ਰਦਾਨ ਕਰਦੇ ਹਨ, ਸਮੇਂ ਦੇ ਨਾਲ-ਨਾਲ ਲਗਾਤਾਰ ਨਤੀਜੇ ਪ੍ਰਦਾਨ ਕਰਦੇ ਹਨ। ਇਸ ਤੋਂ ਇਲਾਵਾ ਸਰਜੀਕਲ ਤਕਨੀਕਾਂ ਵਿੱਚ ਤਰੱਕੀ ਨੇ ਟ੍ਰਾਂਸਪਲਾਂਟ ਪ੍ਰਕਿਰਿਆ ਨੂੰ ਸੁਰੱਖਿਅਤ ਅਤੇ ਵਧੇਰੇ ਕੁਸ਼ਲ ਬਣਾ ਦਿੱਤਾ ਹੈ, ਜਿਸ ਨਾਲ ਮਰੀਜ਼ਾਂ ਨੂੰ ਘੱਟੋ-ਘੱਟ ਰਿਕਵਰੀ ਸਮਾਂ ਮਿਲਦਾ ਹੈ। ਜਿਵੇਂ ਜਿਵੇਂ ਤਿੰਨ ਪੀਸ ਇਨਫਲੇਟੇਬਲ ਪੈਨਾਈਲ ਪ੍ਰੋਸਥੀਸਿਸ ਦੀ ਪ੍ਰਭਾਵ ਪ੍ਰਭਾਵਸ਼ੀਲਤਾ ਅਤੇ ਲਾਭਾਂ ਬਾਰੇ ਜਾਗਰੂਕਤਾ ਵੱਧਦੀ ਹੈ, ਵਧੇਰੇ ਪੁਰਸ਼ ਆਪਣੇ ਸਿਹਤ ਸੰਭਾਲ ਪ੍ਰਦਾਤਾ ਨਾਲ ਇਸ ਵਿਕਲਪ ਦੀ ਖੋਜ ਕਰ ਰਹੇ ਹਨ। ਇਹ ਈਡੀ ਦੇ ਪ੍ਰਬੰਧਨ ਵਿੱਚ ਇੱਕ ਨਵੇਂ ਯੁੱਗ ਨੂੰ ਦਰਸਾਉਂਦਾ ਹੈ। ਇਸ ਕਾਨਫਰੰਸ ਵਿੱਚ ਵਿਧੀ ਦੀ ਸ਼ੁਰੂਆਤ doctor Karamvir Singh Goyal, member Punjab medical council ਦੁਆਰਾ ਕੀਤੀ ਗਈ, ਜਿਨ੍ਹਾਂ ਨੇ ਅਜਿਹੀ ਜਾਣਕਾਰੀ ਭਰਪੂਰ ਸਮਾਗਮ ਦੇ ਆਯੋਜਨ ਲਈ ਇਕਾਈ ਹਸਪਤਾਲ ਦੀ ਸ਼ਲਾਘਾ ਕੀਤੀ।
ਇਸ ਮੌਕੇ ਜਥੇਬੰਦਕ ਸਕੱਤਰ ਡਾਕਟਰ ਅਮਿਤ ਤੁਲੀ ਨੇ ਕਾਨਫਰੰਸ ਵਿੱਚ ਦਿਖਾਈ ਗਈ ਦਿਲਚਸਪੀ ਅਤੇ ਉਹਨਾਂ ਦੇ ਜ਼ਬਰਦਸਤ ਤਾਲਮੇਲ ਲਈ ਭਾਗੀਦਾਰਾਂ ਦਾ ਧੰਨਵਾਦ ਕੀਤਾ। ਕਾਨਫਰੰਸ ਦੇ ਅੰਤ ਵਿੱਚ ਡਾਕਟਰ ਬਲਦੇਵ ਸਿੰਘ ਔਲਖ ਨੇ ਇਸ ਨਵੀਨਤਮ ਸਾਇੰਟੀਫਿਕ ਵਿਧੀ ਰਾਹੀਂ ਸਫਲ ਇਲਾਜ ਕਰਵਾਉਣ ਲਈ ਪੀੜਤ ਮਰੀਜ਼ਾਂ ਨੂੰ ਅਪੀਲ ਕੀਤੀ ਅਤੇ ਇਸ ਸਬੰਧ ਵਿੱਚ ਹਸਪਤਾਲ ਵੱਲੋਂ ਸਮੇਂ-ਸਮੇਂ ਤੇ ਜਾਗਰੂਕਤਾ ਵਧਾਉਣ ਦੀ ਗੱਲ ਵੀ ਕੀਤੀ ਗਈ।
Aulakh, urologist, andrologist and transplant surgeon, ਇਕਾਈ ਹਸਪੀਟਲ ਤੋਂ ਗੱਲ ਕਰ ਰਹੇ ਹਾਂ। ਅੱਜ ਅਸੀਂ ਇਹ ਇੱਕ ਸੀਐਮਈ ਰੱਖੀ ਹੈ, erectile dysfunction and workshop on penile prosthesis implantation। ਇਹ ਇਹਦਾ ਮਤਲਬ ਹੈ, ਜਿਹੜੇ ਲੋਕਾਂ ਨੂੰ ਸੈਕਸੁਅਲ ਡਿਸਆਰਡਰਸ ਨੇ, ਬਹੁਤ ਹੀ ਕਾਮਨ ਨੇ, ਕਿਸੇ ਵੀ ਏਜ ਗਰੁੱਪ 'ਚ ਹੋ ਸਕਦੇ ਆ, ਐਲਡਰਲੀ ਨੂੰ ਵੀ ਹੋ ਸਕਦੇ ਆ, ਯੰਗ ਪੀਪਲ ਨੂੰ ਵੀ ਹੋ ਸਕਦੇ ਆ, ਤੇ ਇਹ ਬਹੁਤ ਜ਼ਿਆਦਾ ਪਰਿਵਾਰਾਂ ਨੂੰ ਡਿਸਟਰਬ ਕਰਦਾ ਹੈ, ਕਈ ਵਾਰੀ ਪਰਸਨ ਨੂੰ ਵੀ ਡਿਸਟਰਬ ਕਰਦਾ ਜਿਹਨੂੰ ਕਿ ਸੈਕਸੁਅਲ ਡਿਸਆਰਡਰ ਹੈਗਾ। ਕਈ ਲੋਕ ਸ਼ਰਮ ਕਰਕੇ ਆਪਣੇ ਡਾਕਟਰ ਦੀ ਸਲਾਹ ਨਹੀਂ ਲੈਂਦੇ ਤੇ ਇਹ ਸਾਇਲੈਂਸ ਦੇ ਵਿੱਚ ਸਫਰ ਕਰਦੇ ਰਹਿੰਦੇ ਹੈਗੇ ਆ। ਇਸ ਕਾਨਫਰੰਸ ਦਾ ਜਿਹੜਾ ਇੱਕ ਮੇਨ ਮਤਲਬ ਮਤਲਬ ਹੈਗਾ, ਮੰਤਵ ਹੈਗਾ, ਉਹ ਹੈਗਾ ਲੋਕਾਂ ਨੂੰ ਅਵੇਅਰ ਕਰਨਾ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਉਸ ਦਾ ਸਹੀ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਇਲਾਜ ਕੀਤਾ ਜਾ ਸਕਦਾ ਹੈਗਾ। ਇਹਦੇ ਕਾਫੀ ਤਰ੍ਹਾਂ ਦੇ ਇਲਾਜ ਹੈ। ਕਈ ਲੋਕਾਂ ਨੂੰ ਤਾਂ ਥੋੜ੍ਹਾ ਮੋਟਾ ਸਾਈਕੋਲੋਜੀਕਲ ਇਫੈਕਟ ਹੁੰਦਾ ਹੈ, ਉਹਦੀ ਚੰਗੀ ਤਰ੍ਹਾਂ ਹਿਸਟਰੀ ਤੇ ਐਗਜ਼ਾਮੀਨੇਸ਼ਨ ਕਰਕੇ ਉਹਨੂੰ ਕਈ ਗੱਲਾਂ ਸਮਝਾਈਆਂ ਜਾਂਦੀਆਂ, ਉਹ ਠੀਕ ਹੋ ਜਾਂਦੇ ਆ। ਪਰ ਜੇ ਕਿਸੇ ਨੂੰ ਰੀਅਲੀ ਆਰਗੈਨਿਕ ਸੈਕਸੁਅਲ ਡਿਸਫੰਕਸ਼ਨ ਹੈਗਾ ਤਾਂ ਉਹਨਾਂ ਵਾਸਤੇ ਸਾਡੇ ਕੋਲੇ ਬਈ ਬੜੀ ਤਰ੍ਹਾਂ ਦੀਆਂ ਟਰੀਟਮੈਂਟ ਹੈਗੀਆਂ। ਇੰਜੈਕਸ਼ਨਸ ਹੈਗੇ, ਮੈਡੀਕੇਸ਼ਨ ਹੈਗੀਆਂ, ਵੈਕਿਊਮ ਡਿਵਾਈਸਸ ਹੈਗੀਆਂ, ਇੰਪਲਾਂਟ ਹੈਗੇ ਆ। ਤੇ ਇੰਪਲਾਂਟ ਕਈ ਤਰ੍ਹਾਂ ਦੇ ਹੈਗੇ, ਪ੍ਰੋਸਥੇਸਿਸ ਜਿਹਨੂੰ ਕਹਿੰਦੇ ਆ ਆਪਾਂ, ਉਹ ਕਈ ਤਰ੍ਹਾਂ ਦੇ ਹੈਗੇ ਆ। ਸਿੰਗਲ ਪੀਸ ਹੈ, ਟੂ ਪੀਸ ਹੈ, ਥ੍ਰੀ ਪੀਸ ਹੈ, ਰਿਜਿਡ ਹੈ, ਸੈਮੀ ਰਿਜਿਡ ਹੈ। ਹੁਣ ਅੱਜ ਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚ ਥ੍ਰੀ ਪੀਸ ਪੇਨਾਈਲ ਪ੍ਰੋਸਥੇਸਿਸ ਇੰਪਲਾਂਟੇਸ਼ਨ ਦਿਖਾਇਆ ਜਾ ਰਿਹਾ, ਜਿਹੜਾ ਕਿ ਮੋਸਟ ਐਡਵਾਂਸਡ ਹੈ, ਤੇ ਇਹ ਬਿਲਕੁਲ ਨੈਚੁਰਲ ਤਰੀਕੇ ਦੀ ਤਰ੍ਹਾਂ ਜਿਸ ਤਰ੍ਹਾਂ ਇਰੈਕਸ਼ਨ ਹੁੰਦੀ ਹੈ, ਉਸ ਤਰ੍ਹਾਂ ਦਾ ਇਹ ਕੰਮ ਆਦਮੀ ਦੇ ਆਂਦਾ ਹੈਗਾ ਤੇ ਇਹਦੇ ਨਾਲ ਉਹਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ ਆਉਂਦੀ। ਥੋੜ੍ਹਾ ਜਿਹਾ ਐਕਸਪੈਂਸਿਵ ਜ਼ਰੂਰ ਆ ਬਾਕੀਆਂ ਨਾਲੋਂ, ਪਰ ਇਹ ਬਿਲਕੁਲ ਨੀਅਰ ਨਾਰਮਲ ਸਿਚੁਏਸ਼ਨ ਪੈਦਾ ਕਰ ਦਿੰਦਾ ਹੈਗਾ। ਤੇ ਸਾਡਾ ਅੱਜ ਦਾ ਜਿਹੜਾ ਇਹ ਵਰਕਸ਼ਾਪ ਦਾ ਮੇਨ ਮੰਤਵ ਹੈ ਲੋਕਾਂ ਨੂੰ ਅਵੇਅਰ ਕਰਨਾ ਕਿ ਕਿਸੇ ਨੂੰ ਵੀ ਇਸ ਗੱਲ ਤੋਂ ਝਿਜਕਣਾ ਨਹੀਂ ਚਾਹੀਦਾ, ਆਪਣੇ ਡਾਕਟਰ, ਯੂਰੋਲੋਜਿਸਟ ਜਾਂ ਜਿਹੜਾ ਵੀ ਤੁਹਾਡਾ ਡਾਕਟਰ, ਉਹਦੇ ਨਾਲ ਆ ਕੇ ਆਪਣੀ ਗੱਲ ਸਾਂਝੀ ਕਰਨੀ ਚਾਹੀਦੀ ਹੈ ਤੇ ਇਸ ਦਾ ਸਹੀ ਤਰੀਕੇ ਨਾਲ ਇਲਾਜ ਕਰਾਉਣਾ ਚਾਹੀਦਾ।
ਮੈਂ ਡਾਕਟਰ ਕਰਮਵੀਰ ਗੋਇਲ, ਪੰਜਾਬ ਮੈਡੀਕਲ ਕੌਂਸਲ ਤੋਂ ਐਜ਼ ਆਬਜ਼ਰਵਰ ਅੱਜ ਦੇ ਇਸ ਈਵੈਂਟ ਤੇ ਆਇਆ ਸੀਗਾ, ਜਿਹੜਾ ਕਿ ਏ ਵਾਈ ਕੇ ਵਾਈ ਹਸਪੀਟਲ ਦੇ ਵਿੱਚ erectile dysfunction and its management ਤੇ ਡਾਕਟਰ ਬਲਦੇਵ ਔਲਖ ਔਰ ਉਹਨਾਂ ਦੀ ਟੀਮ ਵੱਲੋਂ ਰੱਖਿਆ ਗਿਆ ਹੈਗਾ।
ਡਾਕਟਰ ਬਲਦੇਵ ਔਲਖ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਇੰਟਰਨੈਸ਼ਨਲ ਰਿਪਿਊਟ ਦੇ ਕਿਡਨੀ ਟ੍ਰਾਂਸਪਲਾਂਟ ਸਰਜਨ ਹੈ ਔਰ ਯੂਰੋਲੋਜਿਸਟ ਹੈਗੇ ਹੈ, ਔਰ ਇਹਨਾਂ ਦੇ ਹਮੇਸ਼ਾ ਹੀ ਇਹਨਾਂ ਦੇ ਉਪਰਾਲੇ ਹੀ ਰਹਿੰਦੇ ਨੇ ਕਿ ਜੋ ਵੀ ਲੇਟੈਸਟ ਔਰ ਜੋ ਵੀ ਬੈਸਟ ਟਰੀਟਮੈਂਟ ਔਰ ਆਪਰੇਟਿਵ ਮੋਡੈਲਿਟੀਜ਼ ਕਿਸੇ ਵੀ ਵਰਲਡ ਦੇ ਕੋਨੇ 'ਚ ਹੋਣ, ਉਹ ਇਹ ਆਪਣੇ ਕੋਲ ਆਪਣੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਆਉਣ ਤੇ ਪੰਜਾਬ ਦੇ ਲੁਧਿਆਣਾ ਦੇ ਵਾਸੀਆਂ ਵਾਸਤੇ ਉਹਨਾਂ ਨੂੰ ਉਹ ਫਾਇਦਾ ਹੋਵੇ। ਸੋ ਅੱਜ ਦਾ ਜਿਹੜਾ ਇਵੈਂਟ ਹੈਗਾ, ਇਹ ਵੀ ਇੱਕ ਇਰੈਕਟਾਈਲ ਡਿਸਫੰਕਸ਼ਨ, ਜਿਹੜਾ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਨਹੀਂ ਪਤਾ ਹੈਗਾ ਜ਼ਿਆਦਾ। ਇਰੈਕਟਾਈਲ ਡਿਸਫੰਕਸ਼ਨ ਜਿਹੜਾ ਆਪਾਂ ਕਹਿੰਦੇ ਹੈਗਾ ਕਿ ਜੋ ਮੇਲ ਔਰ ਫੀਮੇਲ ਦੇ ਸੈਕਸ ਦੇ ਵਿੱਚ ਦਿੱਕਤ ਆਉਂਦੀ ਹੈ ਮੇਲ ਵੱਲੋਂ, ਉਸ ਦੇ ਉੱਤੇ ਇਹਨਾਂ ਨੇ ਅੱਜ ਸੈਮੀਨਾਰ ਔਰ ਵਰਕਸ਼ਾਪ ਰੱਖੀ ਸੀ ਕਿ ਜਿਨ੍ਹਾਂ ਦੇ ਕੁਝ ਲਾ ਇਲਾਜ ਕੇਸ ਨੇ, ਉਹਨਾਂ ਨੂੰ ਆਪਾਂ ਕਿਵੇਂ ਟਰੀਟਮੈਂਟ ਕਰਕੇ ਉਹਨਾਂ ਦੀ ਜ਼ਿੰਦਗੀ ਆਪਾਂ ਸੌਖੀ ਕਰ ਸਕਦੇ ਹਾਂ। ਸੋ ਜਿਵੇਂ ਕਿ ਉਹਨਾਂ ਦੇ ਸਾਰੇ ਹੀ ਅੱਗੇ ਵੀ ਪੁਰਾਣੇ ਵੀ ਜਿੰਨੇ ਵੀ ਐਫਰਟਸ ਹੈ ਜਾਂ ਉਪਰਾਲੇ ਹੁੰਦੇ ਨੇ, ਉਹ ਬਹੁਤ ਹੀ ਸ਼ਲਾਘਾਯੋਗ ਹੁੰਦੇ ਨੇ, ਔਰ ਮੈਂ ਉਹਨਾਂ ਨੂੰ ਅੱਜ ਦੇ ਇਸ ਮੌਕੇ 'ਤੇ ਮੁਬਾਰਕਬਾਦ ਵੀ ਦਿੰਦਾ ਔਰ ਬੈਸਟ ਵਿਸ਼ਿਜ਼ ਦਿੰਦਾ ਕਿ ਉਹਨਾਂ ਦੀਆਂ ਜਿੰਨੇ ਵੀ ਐਫਰਟਸ ਹੈ towards betterment of the people in Punjab and Ludhiana, ਉਹ ਹੋਰ ਸਫਲ ਹੋਣ, ਉਹ ਹੋਰ ਸਕਸੈਸਫੁਲ ਹੋਣ, ਔਰ ਸਾਰੇ ਲੋਕਾਂ ਦਾ, ਚਾਹੇ ਉਹ ਕਿਡਨੀ ਟ੍ਰਾਂਸਪਲਾਂਟ ਹੈ, ਚਾਹੇ ਉਹ ਇਰੈਕਟਾਈਲ ਡਿਸਫੰਕਸ਼ਨ ਹੈ, ਚਾਹੇ ਉਹ ਪ੍ਰੋਸਟੇਟ ਸਰਜਰੀਜ਼ ਹੈ, ਚਾਹੇ ਕਿਡਨੀ ਕੈਂਸਰ ਸਰਜਰੀਜ਼ ਹੈ, ਉਹ ਇਸ ਤਰ੍ਹਾਂ ਹੀ ਕਰਦੇ ਰਹਿਣ ਔਰ ਲੋਕਾਂ ਦਾ ਜਿਹੜਾ ਹੈਗਾ ਆਪਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਹੈਗੇ ਆ ਕਿ ਉਮਰ ਵੀ ਲੰਬੀ ਕਰਦੇ ਰਹਿਣ, ਉਹਨਾਂ ਦੀ ਕੁਆਲਿਟੀ ਆਫ ਲਾਈਫ ਅੱਛੀ ਕਰਦੇ ਰਹਿਣ। Thank you very much.